ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੀ ਪੰਜਾਬ ਸਰਕਾਰ ਨੂੰ ਸ਼ਤਾਬਦੀ ਸਮਾਰੋਹ ਵੱਖਰੇ ਤੌਰ ਤੇ ਮਨਾਉਣੇ ਚਾਹੀਦੇ ਨੇ? ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹਵਾਂ ਸ਼ਤਾਬਦੀ ਸਮਾਗਮ ਪੈਰਲਲ ਮਨਾਉਣੇ ਚਾਹੀਦੇ ਨੇ? ਸ਼੍ਰੋਮਣੀ ਕਮੇਟੀ ਤਾਂ ਮਨਾ ਹੀ ਰਹੀ ਹੈ। ਕੀ ਸ਼੍ਰੋਮਣੀ ਕਮੇਟੀ ਦਾ ਜਿਹੜਾ ਕਾਰਜ ਖੇਤਰ ਹੈ ਉਹਦੇ 'ਚ ਪੰਜਾਬ ਸਰਕਾਰ ਦਖਲਅੰਦਾਜ਼ੀ ਕਰ ਰਹੀ ਹੈ? ਜਿਵੇਂ ਧਾਮੀ ਸਾਹਿਬ ਨੇ ਕਿਹਾ ਕਿ ਤੁਸੀਂ ਸਾਨੂੰ ਸਹਿਯੋਗ ਦਿਓ, ਇਹ ਸਾਡਾ ਕੰਮ ਹੈ, ਤੇ ਮਾਨ ਸਾਹਿਬ ਕਹਿੰਦੇ ਕਿਉਂ ਤੁਹਾਡਾ ਕੋਈ ਕਾਪੀਰਾਈਟ ਹੈ? ਕੀ ਮਾਨ ਸਾਹਿਬ ਕੋਲ ਕੋਈ ਲੌਜਿਕ ਹੈ? ਇਕੱਲਾ ਮਾਨ ਸਾਹਿਬ ਨਹੀਂ, ਹਰਜੋਤ ਬੈਂਸ ਤਾਂ ਇੱਦੂੰ ਅੱਗੇ ਜਾ ਕੇ ਕਹਿੰਦੇ ਨੇ, ਇਹਦਾ ਜਵਾਬ ਦਿੰਦੇ ਨੇ ਸਿੱਧੂ ਮੂਸੇਵਾਲੇ ਦੇ ਇੱਕ ਗਾਣੇ ਦੇ ਹਵਾਲੇ ਨਾਲ, ਸਾਡਾ ਵੀ ਪੰਥ ਹੈ, ਸਿਰਫ ਤੁਹਾਡਾ ਤਾਂ ਨਹੀਂ, ਕਿਸੇ ਨੂੰ ਤਾਂ ਗੁਰੂ ਘਰ ਨਾਲ ਗੁਰੂ ਘਰ ਜੋਗਾ ਛੱਡ ਦਿਓ। ਇਹ ਜੋ ਕਿਹਾ ਜਾ ਰਿਹਾ ਹੈ, ਇਹ 'ਚ ਕਿੰਨਾ ਕੁ ਲੌਜਿਕ ਹੈ ਪੰਜਾਬ ਸਰਕਾਰ ਦੀ ਗੱਲਬਾਤ 'ਚ, ਜਾਂ ਹੋਣਾ ਕੀ ਚਾਹੀਦਾ, ਕਿਵੇਂ ਮਨਾਏ ਜਾਣ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਇਹ ਜਿਹੜੇ ਸਮਾਗਮ ਨੇ, ਸ਼ਤਾਬਦੀ ਸਮਾਗਮ ਨੇ? ਇਹ ਤੇ ਗੱਲ ਕਰਨੀ ਬਣਦੀ ਹੈ, ਗੱਲ ਕਰਾਂਗੇ। ਨਾਲੇ ਇਹ ਵੀ ਗੱਲ ਕਰਾਂਗੇ ਕਿ ਕੋਈ ਵੱਡੀ ਗੱਲ ਵੀ ਹੋਵੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਬਿਲਕੁਲ ਠੀਕ ਹੈ ਕਿ ਹਿੰਦੂ ਧਰਮ ਦੀ ਰੱਖਿਆ ਲਈ, ਕਿਉਂਕਿ ਹਿੰਦੂ ਗਏ ਸੀ ਨਾ ਫਰਿਆਦ ਲੈ ਕੇ, ਤੇ ਕਿਰਪਾ ਰਾਮ ਜੀ ਗਏ ਸੀ ਨਾ ਉਹਨਾਂ ਵੱਲੋਂ ਫਰਿਆਦ ਲੈ ਕੇ, ਤਾਂ ਉਹਨਾਂ ਲਈ ਜ਼ੁਲਮ ਹੋ ਰਹੇ ਸੀ, ਤਿਲਕ ਤੇ ਜੰਜੂ ਦੀ ਰਾਖੀ ਲਈ ਗਏ ਸੀ, ਇਹਦੇ 'ਚ ਕੋਈ ਦੋ ਰਾਵਾ ਨਹੀਂ। ਉਸ ਵੇਲੇ ਹਿੰਦੂ ਧਰਮ ਤੇ ਜਿਹੜਾ ਜ਼ੁਲਮ ਹੋ ਰਿਹਾ ਸੀ, ਗੁਰੂ ਸਾਹਿਬ ਨੇ ਸ਼ਹੀਦੀ ਦਿੱਤੀ। ਪਰ ਦੂਜੇ ਪਾਸੇ ਇਹ ਵੀ ਤਾਂ ਗੱਲ ਸਹੀ ਹੈ ਕਿ ਉੱਥੇ ਕੋਈ ਹੋਰ ਵੀ ਧਰਮ ਹੁੰਦਾ, ਕਿਸੇ ਹੋਰ ਤੇ ਵੀ ਧਰਮ ਤੇ ਜ਼ੁਲਮ ਹੋਇਆ ਹੁੰਦਾ, ਤਾਂ ਵੀ ਗੁਰੂ ਸਾਹਿਬ ਨੇ ਇਸੇ ਤਰ੍ਹਾਂ ਸਟੈਂਡ ਲੈਣਾ ਸੀ। ਉਹ ਅਸਲ ਦੇ ਵਿੱਚ ਮਨੁੱਖੀ ਹੱਕਾਂ ਦੀ, ਧਾਰਮਿਕ ਅਕੀਦੇ ਦੀ ਰਾਖੀ ਲਈ ਉਹਨਾਂ ਨੇ ਸ਼ਹੀਦੀ ਦਿੱਤੀ ਸੀ। ਇਹਦੇ ਲਈ ਫਿਰ ਕੋਈ ਵੱਡੀ ਗੱਲ, ਮਨੁੱਖੀ ਅਧਿਕਾਰਾਂ ਦੀ ਗੱਲ ਜਿਹੜੀ ਕੋਈ ਜਿਵੇਂ ਯੋਗਾ ਡੇ, ਕੋਈ ਇੰਟਰਨੈਸ਼ਨਲ ਲੈਵਲ ਤੇ ਇਸ ਤਰ੍ਹਾਂ ਦੀ ਗੱਲ ਉਹਦੇ ਨਾਲ ਹਿਊਮਨ ਰਾਈਟਸ ਡੇ ਨਾਲ ਜੋੜ ਕੇ ਕਿਉਂ ਨਹੀਂ ਕੀਤੀ ਜਾ ਸਕਦੀ? ਮੋਦੀ ਸਾਹਿਬ ਜੇ ਉਹ ਕਰ ਸਕਦੇ ਨੇ, ਕਿਉਂ ਨਹੀਂ ਕਰ ਸਕਦੇ? ਬਹੁਤ ਸਾਰੀਆਂ ਗੱਲਾਂ ਇਸ ਸ਼ਤਾਬਦੀ ਸਮਾਗਮ 'ਚ ਹੋ ਸਕਦੀਆਂ ਨੇ, ਜਾਂ ਸਰਕਾਰਾਂ ਨੂੰ ਕਰਨਾ ਕੀ ਚਾਹੀਦਾ? ਸ਼੍ਰੋਮਣੀ ਕਮੇਟੀ ਜੋ ਕਰ ਰਹੀ ਹੈ ਠੀਕ ਹੈ, ਸਰਕਾਰ ਕੀ ਕਰੇ? ਕੀ ਸਰਕਾਰ ਨਗਰ ਕੀਰਤਨ ਹੀ ਕੱਢੇ? ਇਹ ਸਹੀ ਗੱਲ ਹੈ? ਕੀ ਇਹ ਸਿਆਸੀ ਨਹੀਂ ਹੈ? ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਤੇ ਇਸ ਵੀਡੀਓ 'ਚ ਆਪਾਂ ਗੱਲ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਦੇਖੋ, ਇਹ ਮਸਲਾ ਕਿੱਥੇ ਉੱਠਿਆ? ਮਸਲਾ ਉਦੋਂ ਉੱਠਿਆ ਜਦੋਂ ਉਸੇ ਦਿਨ ਤੇਈ ਨਵੰਬਰ ਤੋਂ ਪੱਚੀ ਨਵੰਬਰ ਤੱਕ ਸਮਾਗਮ ਜਿਹੜੇ ਰੱਖ ਲਏ ਪੰਜਾਬ ਸਰਕਾਰ ਨੇ। ਲੇਕਿਨ ਉਸ ਤੋਂ ਪਹਿਲਾਂ ਜਦੋਂ ਤੇਈ ਨੂੰ ਤਾਂ ਅਖੰਡ ਪਾਠ ਸਾਹਿਬ ਖੁਲ੍ਹਾਉਣੇ ਨੇ ਨਾ ਪੰਜਾਬ ਸਰਕਾਰ ਨੇ ਅਨੰਦਪੁਰ ਸਾਹਿਬ ਵਿਖੇ, ਪੱਚੀ ਨੂੰ ਭੋਗ ਪਾਉਣਾ, ਬਿਲਕੁਲ ਪੈਰਲਲ ਇਹੀ ਗੱਲ ਸ਼੍ਰੋਮਣੀ ਕਮੇਟੀ ਦੀ ਇਹੀ ਡੇਟਸ ਨੇ। ਲੇਕਿਨ ਉਸ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਉੱਨੀ ਨਵੰਬਰ ਤੋਂ ਪ੍ਰੋਗਰਾਮ ਸ਼ੁਰੂ ਕੀਤੇ ਨੇ ਸਰਕਾਰ ਨੇ, ਜਾਂ ਕਰਨੇ ਨੇ, ਜੋ ਪਲਾਨਿੰਗ ਕੀਤੀ ਹੈ, ਉਹਦੇ ਚੋਂ ਕਹਿੰਦੇ ਨੇ ਚਾਰ ਨਗਰ ਕੀਰਤਨ ਕੱਢਣੇ ਨੇ ਅਸੀਂ, ਚਾਰ। ਇੱਕ ਨਾਲ ਉਹਨਾਂ ਲਾਈਟ ਐਂਡ ਸਾਊਂਡ ਦੀ ਗੱਲ ਕੀਤੀ ਹੈ ਕਿ ਇਹ ਹੋਏਗਾ, ਤੇ ਕੇਂਦਰ ਮੁਕਤ ਅਨੰਦਪੁਰ ਸਾਹਿਬ ਹੀ ਹੋਏਗਾ, ਉੱਥੇ ਹੀ ਸਾਰਾ ਜਾਣੀਆਂ ਨੇ ਯਾਤਰਾਵਾਂ ਜਾਂ ਨਗਰ ਕੀਰਤਨ। ਕਹਿੰਦੇ ਇੱਕੀ ਨਵੰਬਰ ਤੋਂ ਸ਼ੁਰੂ ਕਰਾਂਗੇ ਅਸੀਂ ਪ੍ਰੋਗਰਾਮ। ਜੰਮੂ ਕਸ਼ਮੀਰ ਦੇ ਸ਼੍ਰੀਨਗਰ ਤੋਂ ਸ਼ੁਰੂ ਹੋਊਗੀ ਯਾਤਰਾ, ਯਾਤਰਾ ਕਹਿ ਰਹੇ ਨੇ, ਨਗਰ ਕੀਰਤਨ ਕਹਿ ਲਓ ਆਪਾਂ ਸਹੀ, ਕਿਉਂਕਿ ਉਹਨਾਂ ਨੂੰ ਕਿੰਨਾ ਕੁ ਪਤਾ ਹੈ ਕਿ ਸਾਡੀ ਕੀ ਸ਼ਬਦਾਵਲੀ ਹੈ। ਤੋ ਉਹ ਇੱਕੀ ਨਵੰਬਰ ਤੋਂ ਸ਼ੁਰੂ ਹੋਣਾ ਹੈ ਤੇ ਪਠਾਨਕੋਟ, ਹੁਸ਼ਿਆਰਪੁਰ ਤੋਂ ਹੁੰਦਾ ਹੋਇਆ ਅਨੰਦਪੁਰ ਸਾਹਿਬ, ਫਿਰ ਦੂਜਾ ਗੁਰਦਾਸਪੁਰ ਤੋਂ ਬਾਬਾ ਬਕਾਲਾ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਜਲੰਧਰ, ਅਨੰਦਪੁਰ ਸਾਹਿਬ। ਤੀਜਾ ਫਿਰੋਜ਼ਪੁਰ ਤੋਂ ਸ਼ੁਰੂ ਹੋ ਕੇ ਮੋਗਾ, ਲੁਧਿਆਣਾ, ਅਨੰਦਪੁਰ ਸਾਹਿਬ। ਤੀਜਾ ਫਰੀਦਕੋਟ, ਬਠਿੰਡਾ, ਚੌਥਾ ਇਹ ਬਰਨਾਲਾ, ਮਾਨਸਾ, ਪਟਿਆਲਾ, ਅਨੰਦਪੁਰ ਸਾਹਿਬ। ਤੇਈ ਨਵੰਬਰ ਨੂੰ ਫਿਰ ਉੱਥੇ ਪਾਠ ਰਖਾਏ ਜਾਣੇ ਨੇ ਅਖੰਡ ਪਾਠ ਸਾਹਿਬ, ਪੱਚੀ ਨੂੰ ਭੋਗ ਪਾਉਣਾ। ਇਹ ਹੈ। ਹੁਣ ਇਹਦਾ ਵਿਰੋਧ ਕਰ ਰਹੀ ਹੈ ਸ਼੍ਰੋਮਣੀ ਕਮੇਟੀ ਕਿ ਸਾਡਾ ਕਾਰਜ ਖੇਤਰ ਹੈ ਇਹ, ਤੁਸੀਂ ਕਿਉਂ ਦਖਲ ਦਿੰਦੇ ਹੋ? ਤੇ ਤੁਹਾਡਾ ਤਾਂ ਦਖਲ ਦੇਣਾ ਬਣਦਾ ਨਹੀਂ, ਤੇ ਤੁਸੀਂ ਆਪਦੇ ਕੰਮ ਕਰੋ, ਤੁਸੀਂ ਸਾਨੂੰ ਸਹਿਯੋਗ ਦਿਓ। ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਆਇਆ। ਇਹਦੇ ਲਈ ਤਾਂ ਬਲਕਿ ਕੁਲਦੀਪ ਸਿੰਘ ਗੜਗੱਜ ਤਾਂ ਕਾਫੀ ਤਿੱਖੇ ਬੋਲੇ ਨੇ। ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਸ਼ਤਾਬਦੀ ਮਨਾਉਣ ਤੋਂ ਪਹਿਲਾਂ ਸਾਬਤ ਸਰੂਪ ਤਾਂ ਹੋ ਜਾਓ, ਅੰਮ੍ਰਿਤਪਾਨ ਤਾਂ ਕਰ ਲਓ ਤੁਸੀਂ। ਤੁਸੀਂ ਸ਼ਤਾਬਦੀਆਂ ਮਨਾਉਣੀਆਂ, ਨਗਰ ਕੀਰਤਨ ਸਜਾਉਣੇ, ਅੰਮ੍ਰਿਤ ਸੰਚਾਰ ਕਰਾਉਣੇ, ਇਹ ਤੁਹਾਡਾ ਕੰਮ ਥੋੜ੍ਹੀ ਹੈ, ਇਹ ਤਾਂ ਸ਼੍ਰੋਮਣੀ ਕਮੇਟੀ ਦਾ ਕੰਮ ਹੈ। ਤੇ ਉਹ ਜਿਹੜੇ ਕਿਉਂਕਿ ਹੁਣ ਇਹ ਤੇ ਇਹ ਗੱਲਾਂ ਜਾਣੀ ਇੱਥੇ ਤੱਕ ਆਪਾਂ ਜਿਹੜਾ ਕੁਛ ਹੋਇਆ, ਹੁਣ ਆਪਾਂ ਅੱਗੇ ਤੇ ਟਿੱਪਣੀ ਕਰੀਏ ਜਾਂ ਗੱਲਬਾਤ ਕਰੀਏ, ਉਹ ਇਹ ਹੈ। ਦੇਖੋ, ਇੱਕ ਗੱਲ ਤਾਂ ਗੜਗੱਜ ਸਾਹਿਬ ਦੀ ਵੀ ਠੀਕ ਹੈ, ਬਾਕੀ ਤਾਂ ਚਲੋ ਬਾਕੀ ਗੱਲਾਂ ਅੰਮ੍ਰਿਤ ਛਕੋ, ਕੋਈ ਕੁਛ ਕਹਿ ਦਿੰਦਾ ਵੀ ਇਹ ਕਹੇ ਜਿਹੇ ਨੇ, ਇਹਦੇ 'ਚ ਕੋਈ ਦੋ ਰਾਵਾ ਨਹੀਂ ਕਿ ਸਰਕਾਰਾਂ ਜੋ ਕਰਦੀਆਂ ਨੇ ਉਹ 'ਚ ਸ਼ਰਧਾ ਘੱਟ ਹੁੰਦੀ ਹੈ, ਸਿਆਸਤ ਜ਼ਿਆਦਾ ਹੁੰਦੀ ਹੈ। ਨਗਰ ਕੀਰਤਨ ਵੀ ਉਹਦੇ ਹਿੱਸਾ ਨੇ। ਇਹਦੇ 'ਚ ਇਹ ਗੱਲ ਵੀ ਨਹੀਂ ਤੁਸੀਂ ਮਤਲਬ ਕਹਿ ਸਕਦੇ ਕਿ ਜਦੋਂ ਇਹ ਨਗਰ ਕੀਰਤਨ ਹੋਣਗੇ, ਜਦੋਂ ਸਮਾਪਤ ਹੋਣਗੇ, ਉੱਥੇ ਕੋਈ ਸਿਆਸੀ ਗੱਲ ਨਹੀਂ ਹੋਊ, ਜਾਂ ਇਹ ਸਾਰਾ ਕੁਛ ਤਾਂ ਐਂ ਚੱਲਦਾ। ਮੈਂ ਇਸ ਕਰਕੇ ਕਹਿਣਾ ਕਿ ਮੈਨੂੰ ਪਤਾ ਲੱਗਿਆ, ਮੈਂ ਜ਼ਿਕਰ ਕੀਤਾ ਇੱਕ ਪ੍ਰੋਗਰਾਮ ਦੇ ਵਿੱਚ ਕਿ ਤੁਸੀਂ ਜਿਹੜੀ ਸਰਕਾਰ ਨੂੰ ਚਾਹੀਦਾ ਇਹ ਨਗਰ ਕੀਰਤਨ ਤਾਂ ਹੁੰਦੇ ਰਹਿਣਗੇ, ਕੋਈ ਪੱਕੇ ਵੱਡੇ ਕੰਮ ਕਰੋ। ਹਰਿਆਣਾ ਨੇ ਕੀਤਾ ਸੀ, ਮੈਂ ਐਗਜ਼ਾਮਪਲ ਦਿੱਤੀ, ਮੈਨੂੰ ਚੰਗਾ ਲੱਗਿਆ, ਉਹ ਕਿਤਾਬ ਮੈਨੂੰ ਭੇਟ ਕਰਕੇ ਗਏ ਸੀ। ਹਰਿਆਣਾ ਦੀ ਸਾਹਿਤ ਅਕੈਡਮੀ ਨੇ ਜਦੋਂ ਚਾਰ ਸੌ ਸਾਲਾ ਸੀ ਚਾਰ ਸੌਵੇਂ ਪ੍ਰਕਾਸ਼ ਪੁਰਬ ਤੇ ਗੁਰੂ ਤੇਗ ਬਹਾਦਰ ਸਾਹਿਬ ਤੇ ਇਹ ਸੀ। ਇਹਦੇ ਚ ਹੁਕਮਨਾਮੇ, ਸ਼ਲੋਕ, ਸਾਰਾ ਕੁਛ ਦੀ ਵਿਆਖਿਆ, ਇਹ ਸਾਰਾ ਕੁਛ ਜੇ ਉਹ ਕਰ ਸਕਦੇ ਨੇ ਤੇ ਪੰਜਾਬ ਸਰਕਾਰ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਨੇ ਸਾਰੇ ਗੁਰੂ ਘਰਾਂ ਦੇ ਬਾਰੇ ਉਹਦੀ ਹਿਸਟਰੀ ਲੋਕਾਂ ਨੂੰ ਪਤਾ ਲੱਗੇ, ਇਹ ਕੰਮ ਕਰਨ ਵਾਲੇ ਨੇ। ਲਾਓ ਡਿਊਟੀ ਕਿਸੇ ਵਿਦਵਾਨਾਂ ਦੀ, ਭਾਸ਼ਾ ਵਿਭਾਗ ਦੀ ਡਿਊਟੀ ਲਾਵੇ ਸਰਕਾਰ, ਨਗਰ ਕੀਰਤਨ ਕਰੀ ਜਾਣ ਦੋ ਸੀ ਸ਼੍ਰੋਮਣੀ ਕਮੇਟੀ ਨੂੰ, ਇਹ ਕੰਮ ਕਰ ਰਹੇ ਨੇ। ਪਰ ਹੁਣ ਦੂਜੇ ਪਾਸੇ ਮੈਨੂੰ ਇਹ ਪਤਾ ਲੱਗਿਆ ਕਿ ਜਦੋਂ ਇਹ ਕਿਤਾਬ ਤਾਂ ਬਹੁਤ ਵਧੀਆ ਛਾਪੀ, ਲੇਕਿਨ ਜਦੋਂ ਪ੍ਰੋਗਰਾਮ ਕੀਤੇ ਉੱਥੇ ਮੋਦੀ ਸਾਹਿਬ ਦੇ ਪ੍ਰੋਗਰਾਮ ਵੀ ਦਿਖਾਤੇ ਹਰਿਆਣਾ ਸਰਕਾਰ ਨੇ। ਹੁਣ ਇਹ ਜਿਹੜੇ ਮੋਦੀ ਸਾਹਿਬ ਦੇ ਪ੍ਰੋਗਰਾਮ ਵਿੱਚ ਆਹ ਕੀਤਾ, ਇਹੀ ਤਾਂ ਸਰਕਾਰਾਂ ਚਾਹੁੰਦੀਆਂ ਨੇ, ਧਰਮ ਦੇ ਨਾਂ ਤੇ ਇਹੀ ਤਾਂ ਕ- ਚੱਲ ਰਿਹਾ। ਜਾਣੀ ਧਾਰਮਿਕ ਖੇਤਰ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਸਿਆਸੀ ਫਾਇਦੇ ਲੈਣ ਲਈ, ਉਹ ਹਰ ਇੱਕ ਥਾਂ ਹੀ ਚੱਲ ਰਹੀ, ਕੋਈ ਮਰਜ਼ੀ ਸਰਕਾਰ ਹੋਵੇ। ਤੋ ਇਹ ਜਿਹੜਾ ਹੈ ਕੰਮ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਹੋਣਾ ਕੀ ਚਾਹੀਦਾ? ਸਰਕਾਰਾਂ ਦੇਖੋ, ਇੱਕ ਗੱਲ ਤਾਂ ਬਿਲਕੁਲ ਸਪਸ਼ਟ ਹੈ ਕਿ ਸਰਕਾਰਾਂ ਦੇ ਕੋਲ ਬੜੇ ਤਰੀਕੇ ਨੇ, ਪੱਕੇ ਕੰਮ ਕਰਨ ਦੇ ਵੀ ਤਰੀਕੇ ਨੇ, ਥੋੜ੍ਹਾ ਜਿਹਾ ਵਿਜ਼ਨ ਹੋਵੇ। ਮੈਂ ਮਾਨ ਸਾਹਿਬ ਨੂੰ ਕਹਿਣਾ, ਤੁਸੀਂ ਚਾਲੀ ਪੰਜਾਹ ਕਰੋੜ ਦਾ ਰੱਖਿਆ ਬਜਟ, ਤੁਸੀਂ ਦੇਖੋ ਗਿਆਨੀ ਜ਼ੈਲ ਸਿੰਘ ਨੇ ਜਿਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ, ਜਦੋਂ ਵੀ ਕੋਈ ਗੱਲ ਹੁੰਦੀ ਹੈ ਤੇ ਆਪਾਂ ਕਹਿੰਦੇ ਹਾਂ ਵੀ ਗੁਰੂ ਗੋਬਿੰਦ ਸਿੰਘ ਮਾਰਗ ਗਿਆਨੀ ਜ਼ੈਲ ਸਿੰਘ ਨੇ ਬਣਾਇਆ। ਤੁਸੀਂ ਵੀ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕਦੇ ਸੀ। ਨਗਰ ਕੀਰਤਨ ਨਾਲ ਫੌਰੀ ਕੰਮ ਕਰਨ ਦਾ ਜਿਹੜਾ ਮੈਨੂੰ ਨਹੀਂ ਗੱਲ ਸਮਝ ਆਈ ਕਿ ਬਹੁਤ ਵੱਡਾ ਤੁਹਾਨੂੰ ਜਿਹੜਾ ਤੁਸੀਂ ਸਿਆਸੀ ਲਾਹਾ ਲੈਣਾ ਚਾਹੁੰਦੇ ਹੋ। ਦੇਖੋ, ਮੈਂ ਇਸ ਨੂੰ ਬੜੇ ਸਪਸ਼ਟ ਤਰੀਕੇ ਨਾਲ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਜਿਹੜਾ ਇਹ ਪੈਰਲਲ ਪ੍ਰੋਗਰਾਮ ਹੈ, ਇਹਦੇ ਬਾਰੇ ਸੋਚਿਆ ਜਾ ਸਕਦਾ। ਸੱਚਮੁੱਚ ਹੀ ਠੀਕ ਕਿਹਾ ਗੜਗੱਜ ਨੇ ਕਿ ਸ਼ਤਾਬਦੀਆਂ ਮਨਾਉਣਾ, ਨਗਰ ਕੀਰਤਨ ਕਰਾਉਣੇ, ਅੰਮ੍ਰਿਤ ਸੰਚਾਰ ਕਰਾਉਣਾ, ਇਹ ਕਾਰਜ ਖੇਤਰ ਧਾਰਮਿਕ ਸੰਸਥਾਵਾਂ ਦਾ, ਸ਼੍ਰੋਮਣੀ ਕਮੇਟੀ ਦਾ। ਫਿਰ ਸਰਕਾਰ ਦਾ ਕਾਰਜ ਖੇਤਰ ਕੀ ਹੈ? ਸੰਗਤਾਂ ਲਈ ਸਹੂਲਤਾਂ ਦਾ ਪ੍ਰਬੰਧ ਕਰਨਾ, ਸੜਕਾਂ ਦਾ, ਸਹੂਲਤਾਂ ਦਾ, ਟ੍ਰੈਫਿਕ ਦਾ। ਹਾਂ, ਲਾਈਟ ਐਂਡ ਸਾਊਂਡ ਉਹਨਾਂ ਨੂੰ ਦੇ ਸਕਦੇ ਹੋ ਜਿੱਥੇ ਉਹਨਾਂ ਦਾ ਹੁੰਦਾ, ਉਹਦਾ ਪੈਸਾ ਦਿਓ, ਉਹਦਾ ਪ੍ਰਬੰਧ ਕਰ ਦਿਓ। ਲੇਕਿਨ ਵੱਡਾ ਕੰਮ ਯਾਦਗਾਰਾਂ ਬਣਾਉਣਾ, ਜਿਹਤੇ ਖਰਚਾ ਵੀ ਜ਼ਿਆਦਾ ਹੁੰਦਾ, ਯਾਦਗਾਰਾਂ ਬਣਾਉਣਾ, ਸਕੂਲਾਂ ਦੇ ਵਿੱਚ ਸਿਲੇਬਸ ਦੇ ਵਿੱਚ ਲਾਉਣਾ, ਹਿਸਟਰੀ ਨੂੰ ਦੁਬਾਰਾ ਲਿਖਾਉਣਾ, ਰੀਰਾਈਟ ਕਰਨਾ ਅਤੇ ਕਿਤਾਬਾਂ ਲਿਖਾਉਣਾ। ਹੁਣ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਜਿਹੜੇ ਨੇ ਉਹਨਾਂ ਦੇ ਬਾਰੇ ਉਹਨਾਂ ਦੀ ਵਿਆਖਿਆ ਸਾਹਿਤ ਲੋਕਾਂ ਨੂੰ ਦੱਸਣਾ ਕਿਤਾਬ ਛਾਪ ਕੇ, ਮਤਲਬ ਉਹਨਾਂ ਦੀ ਫਿਲਾਸਫੀ ਨੂੰ ਲੋ- ਲੋਕਾਂ ਤੱਕ ਪਹੁੰਚਾਉਣਾ, ਇਹ ਕੌਣ ਕਰੂਗਾ? ਇਹ ਨਗਰ ਕੀਰਤਨ ਨਾਲ ਤਾਂ ਇਹ ਗੱਲ ਨਹੀਂ ਬਣਨੀ। ਤੋ ਇਹ ਸਾਰਾ ਕੰਮ ਜਿਹੜਾ ਹੈ ਨਾ, ਉਹ ਕਰਨ ਵਾਲਾ ਸਰਕਾਰਾਂ ਦੇ ਹਿੱਤ ਵਿੱਚ। ਸਰਕਾਰਾਂ ਇਸ ਪਾਸੇ ਨਹੀਂ ਸੋਚ ਰਹੀਆਂ। ਹਾਂ, ਮੈਂ ਇਹ ਕਹਿ ਸਕਦਾ, ਚਲੋ ਤੁਸੀਂ ਗੁ- ਗੁਰੂ ਘਰਾਂ ਅਤੇ ਸਕੂਲਾਂ 'ਚ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਕੋਈ ਕੰਪੀਟੀਸ਼ਨ, ਉਹਨਾਂ ਦੀ ਫਿਲਾਸਫੀ ਬਾਰੇ, ਉਹਨਾਂ ਦੇ ਸ਼ਲੋਕਾਂ ਬਾਰੇ ਕਰਾ ਸਕਦੇ ਹੋ, ਲੇਕਿਨ ਸਭ ਤੋਂ ਵੱਡਾ ਕੰਮ ਜਿਹੜਾ ਰਹਿੰਦੀ ਦੁਨੀਆ ਤੱਕ ਰਹਿਣਾ ਹੈ, ਉਹ ਤਾਂ ਕੋਈ ਚੰਗਾ ਕਿਤਾਬਾਂ ਲਿਖਵਾਉਣ ਦਾ ਕੰਮ, ਕੱਲੀ ਕੱਲੀ ਉਹਨਾਂ ਦੇ ਜਿਹੜੇ ਗੁਰੂ ਘਰ ਦੇਖੋ ਹਰਿਆਣੇ 'ਚ ਜਿੱਥੇ ਜਿੱਥੇ ਜਾਂਦੇ ਨੇ ਉਹਨਾਂ ਨੇ ਕਰ ਲਿਆ, ਪੰਜਾਬ ਦੇ ਹਰ ਇੱਕ ਗੁਰੂ ਘਰ ਵਾਲਾ ਤੁਸੀਂ ਕਰ ਦਿਓ। ਤੇ ਨਹੀਂ ਹੁਣ ਟਾਈਮ ਹੈਗਾ, ਜਿਵੇਂ ਉਹਨਾਂ ਨੇ ਗਿਆਨੀ ਜੈਲ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਸੀ, ਤੁਸੀਂ ਕੋਈ ਇਸ ਤਰ੍ਹਾਂ ਦੀ ਕੋਈ ਜਿਹੜੇ ਕੋਈ ਇੱਕ ਵੱਡਾ ਕੋਈ ਯਾਦਗਾਰ ਉਸਾਰ ਦਿਓ। ਇਹੋ ਜਿਹੇ ਕੰਮ ਜਿਹੜੇ ਸਰਕਾਰ ਦੇ ਹਿੱਸੇ ਆਉਂਦੇ ਨੇ ਤੇ ਅਗਲਾ ਵੀ ਵੈਸੇ ਹਿੱਸੇ ਆਉਂਦਾ ਸਰਕਾਰ ਦੇ ਕੰਮ। ਅਸਲ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਸੀ ਨਾ ਗੁਰੂ ਤੇਗ ਬਹਾਦਰ ਸਾਹਿਬ ਨੇ, ਮੁੱਖੀ ਮਨੁੱਖੀ ਅਧਿਕਾਰਾਂ ਦੇ ਲਈ ਤਾਂ ਸ਼ਹੀਦੀ ਦਿੱਤੀ ਸੀ, ਤੇ ਅੱਜ ਮਨੁੱਖੀ ਅਧਿਕਾਰਾਂ ਦਾ ਜਿੱਥੇ ਘਾਣ ਹੁੰਦਾ ਉਹੀ ਰੋਕ ਲਓ, ਨਾ ਕਰੋ ਘਾਣ। ਜਾਂ ਬੰਦੀ ਬੰਦੀ ਸਿੰਘਾਂ ਦੇ ਮਾਮਲੇ 'ਚ ਇੱਥੇ ਹੁਣ ਕਹੋ, ਜਿਵੇਂ ਮੈਂ ਕਿਹਾ ਜੇ ਯੋਗਾ ਡੇ ਹੋ ਸਕਦਾ ਤੇ ਮਨੁੱਖੀ ਅਧਿਕਾਰ ਦਿਵਸ ਤੇ ਕਿਉਂ ਨਹੀਂ ਜੋੜ ਕੇ ਦੇਖਿਆ ਜਾ ਸਕਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ? ਇਸ ਤਰੀਕੇ ਦੇ ਕੰਮ ਬਹੁਤ ਪਏ ਨੇ, ਲੇਕਿਨ ਆਹ ਜਿਹੜਾ ਬਰਾਬਰ ਦਾ ਇੱਕ ਦੂਜੇ ਦੇ ਕਰਨਾ, ਇਹ ਮੈਨੂੰ ਲੱਗਦਾ ਕਿ ਕੋਈ ਐਡੀ ਵੱਡੀ ਗੱਲ ਨਹੀਂ ਹੈ। ਇਹ ਵਕਤੀ ਤੌਰ ਤੇ ਤੁਹਾਨੂੰ ਕੋਈ ਲਾਹਾ ਦਿੱਤਾ ਜਾ ਸਕਦਾ, ਇਹਦੇ ਨਾਲ ਲੈ ਲਓਗੇ ਲਾਹਾ ਤੁਸੀਂ, ਲੇਕਿਨ ਦੂਰਗਾਮੀ ਨਤੀਜੇ ਨਹੀਂ ਨਿਕਲਣੇ ਤੁਹਾਡੇ। ਦੂਰਗਾਮੀ ਤਾਂ ਤੁਹਾਡੇ ਕੋਲ ਬਹੁਤ ਕੰਮ ਨੇ, ਸਰਕਾਰਾਂ ਦੇ ਕੋਲ ਤਾਂ ਇੰਨੇ ਕੰਮ ਹੁੰਦੇ ਨੇ। ਇੱਕ ਤਾਂ ਪਹਿਲਾਂ ਤੁਸੀਂ, ਮੈਂ ਕੋਈ ਤੁਹਾਨੂੰ ਜਿਹੜੇ ਮੇਰੇ ਨਾਲ ਤੁਸੀਂ ਜੁੜੇ ਹੋ ਪਿਆਰੇ ਦਰਸ਼ਕੋ, ਤੁਹਾਨੂੰ ਪਤਾ ਕਿ ਜਿਵੇਂ ਮੈਂ ਕਹਿਣਾ ਹੁੰਦਾ ਬਾਬਾ ਭਗਤ ਕਬੀਰ ਨੂੰ ਯਾਦ ਕਰਦਾ ਹੁੰਦਾ ਅਕਸਰ, ਨਾ ਕੈਸੀ ਕਾਹੀ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਤੇ ਉਹ ਕਬੀਰਾ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ, ਨਾ ਕਾਹੂ ਸੇ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ। ਆਪਾਂ ਨੂੰ ਕੀ ਕੋਈ ਹੋਵੇ, ਆਪਾਂ ਤਾਂ ਸ਼੍ਰੋਮਣੀ ਕਮੇਟੀ ਧਾਮੀ ਸਾਹਿਬ ਨੂੰ ਕਿੰਨੇ ਵਾਰੀ ਕਿਹਾ, ਤੇ ਪਰ ਹੁਣ ਮੈਨੂੰ ਲੱਗਦਾ ਕਿ ਇਸ ਇਸ਼ੂ ਤੇ ਜਿਹੜੀ ਗੱਲ ਕਹੀ ਹੈ ਹਰਜਿੰਦਰ ਸਿੰਘ ਧਾਮੀ ਨੇ ਕਿ ਸਾਡਾ ਸਾਡੇ 'ਚ ਦਖਲਅੰਦਾਜ਼ੀ ਨਾ ਦਿਓ, ਇਹ ਮੈਨੂੰ ਠੀਕ ਲੱਗਦੀ। ਇਹ ਬਿਲਕੁਲ ਸਹੀ ਹੈ। ਜੇ ਧਾਮੀ ਸਾਹਿਬ ਵੀ ਉੱਥੇ ਆਪਦੀ ਸਟੇਜ 'ਤੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਨੇ, ਉਹ ਗਲਤ ਹੈ। ਕੀਤਾ ਹੀ ਇਹੀ ਹੋਇਆ ਪਹਿਲਾਂ, ਇਹੀ ਕੁਛ ਤਾਂ ਹੋਇਆ ਪਹਿਲਾਂ ਵੀ ਹੁੰਦਾ ਰਿਹਾ, ਕੈਪਟਨ ਸਾਹਿਬ ਦੇ ਟਾਈਮ ਵੀ ਤਾਂ ਹੋਇਆ, ਉਹਨਾਂ ਨੇ ਤਾਂ ਵੱਖਰੇ ਕੀਤੇ ਸੀ, ਪਰ ਨਿਕਲਿਆ ਕੀ ਉਹਦੇ 'ਚੋਂ? ਨਹੀਂ ਹੋਣਾ ਚਾਹੀਦਾ। ਆਪਾਂ ਤਾਂ ਅੱਜ ਜਿਹੜੀ ਸਥਿਤੀ ਬਣੀ ਆ ਉਹ 'ਤੇ ਗੱਲ ਕਰ ਰਹੇ ਹਾਂ, ਉਹਦੀ ਸਥਿਤੀ 'ਚ ਬਹੁਤ ਕੁਝ ਕਰਨ ਵਾਲਾ ਪਿਆ ਮਾਨ ਸਾਹਿਬ ਤੁਹਾਡੇ ਕੋਲ, ਤੁਸੀਂ ਕਰੋ, ਹਾਲੇ ਮੌਕਾ ਹੈ, ਵਿਦਵਾਨ ਕੋਈ ਲੱਭੋ, ਉਹਨਾਂ ਤੋਂ ਲਿਖਾਓ, ਇੱਕ ਦੋ ਤੋਂ ਲਿਖਾ ਲਓ। ਸਾਰੀ ਜਿਹੜੀ ਫਿਲਾਸਫੀ ਹੈ, ਸਾਰੇ ਸ਼ਲੋਕ ਨੇ, ਉਹਨਾਂ ਦੀ ਵਿਆਖਿਆ, ਉਹਨਾਂ ਦੀ ਫੋਟੋਆਂ ਸਹਿਤ ਜਿਹੜੇ ਗੁਰੂ ਘਰ ਨੇ ਉਹਨਾਂ ਦੀ ਇੱਕ ਵੱਡੀ ਕਿਤਾਬ ਭਾਸ਼ਾ ਵਿਭਾਗ ਤੋਂ ਲਿਖਾਉਣੀ ਹੈ, ਯੂਨੀਵਰਸਿਟੀ ਨੂੰ ਕਿਸੇ ਨੂੰ ਅਸਾਈਨਮੈਂਟ ਦੇਣੀ ਹੈ, ਉਹ ਦਿਓ, ਉਹਨੂੰ ਕਰ ਦਿਓ, ਰਿਲੀਜ਼ ਕਰ ਦਿਓ ਇੱਕ ਵੱਖਰਾ ਸਮਾਗਮ ਕਰਕੇ, ਜੇ ਤੁਹਾਨੂੰ ਇਸ ਤਰ੍ਹਾਂ ਹੀ ਲੱਗਦਾ। ਤੇ ਬਾਕੀ ਆ ਹੁਣ ਸਾਰੇ ਕਿਤੇ ਦਿੱਲੀ ਵਾਲੇ ਆਪਦੀ ਮਨਾ ਰਹੇ ਨੇ, ਪਟਨਾ ਸਾਹਿਬ ਵੀ ਇੱਕ ਮੀਟਿੰਗ ਹੋ ਰਹੀ ਹੈ ਤੀਹ ਤਰੀਕ ਨੂੰ, ਉਹ ਵੀ ਆਪਦਾ ਕਰ ਰਹੇ ਨੇ, ਠੀਕ ਹੈ। ਪਟਨਾ ਸਾਹਿਬ ਨਾਲ ਤਾਂ ਉਹਨਾਂ ਦੇ ਯਾਦਾਂ ਜੁੜੀਆਂ ਨੇ, ਉੱਥੇ ਮੀਟਿੰਗ ਉਹ ਸਲਾਹ ਲੈ ਰਹੇ ਨੇ ਵੀ ਕਿਵੇਂ ਮਨਾਉਣਾ ਚਾਹੀਦਾ, ਤੇ ਫਿਰ ਸਰਕਾਰ ਉਹਦਾ ਸਹਿਯੋਗ ਕਰੇ।
ਮਤਲਬ ਨਤੀਸ਼ ਕੁਮਾਰ ਨੇ ਪਹਿਲਾਂ ਵੀ ਤਾਂ ਇਹੀ ਕੀਤਾ। ਤਾਂ ਗੱਲ ਤਾਂ ਇਹ ਹੈ, ਤੂੰ ਸਹਿਯੋਗ ਜਿੰਨਾ ਮਰਜ਼ੀ ਦੇ ਦਿਓ ਤੁਸੀਂ, ਤੁਹਾਡੇ ਨਤੀਸ਼ ਕੁਮਾਰ ਦਾ ਨਾਂ ਹੋ ਰਿਹਾ, ਲੋਕ ਤਾਂ ਨਤੀਸ਼ ਕੁਮਾਰ ਵਧੀਆ ਸਿੱਖ ਕਹਿਣ ਲੱਗ ਗਏ ਸੀ। ਤੋ ਇਸ ਤਰ੍ਹਾਂ ਸਰਕਾਰ ਨੂੰ ਤਾਂ ਇਹ ਐਂਗਲ ਤੋਂ ਸੋਚਣ ਦੀ ਲੋੜ ਹੈ, ਨਾ ਕਿ ਪੈਰਲਲ ਜਾ ਕੇ ਕੋਈ ਇੱਕ ਟਕਰਾਅ ਲਈ ਮਾਹੌਲ ਨਾ ਬਣਾਓ। ਹੁਣ ਤੁਸੀਂ ਦੇਖੋ, ਜਾਣੀ ਜੇ ਅਨੰਦਪੁਰ ਸਾਹਿਬ ਉਸੇ ਦਿਨ ਤੁਸੀਂ ਭੋਗ ਪਾਉਣੇ ਨੂੰ, ਉਸੇ ਦਿਨ ਸ਼੍ਰੋਮਣੀ ਕਮੇਟੀ ਨੇ, ਫਿਰ ਉਹੀ ਗੱਲ ਹੋਊਗੀ ਤੁਹਾਡੇ ਤੇ ਸੰਗਤ, ਤੁਸੀਂ ਬੰਦਿਆਂ ਦੀ ਡਿਊਟੀ ਲਾਓਗੇ, ਹਰਚ ਜਿਹੜਾ ਹਰਜੋਤ ਬੈਂਸ ਸਾਹਿਬ ਦੇ ਬੰਦਿਆਂ ਨੂੰ ਕਹੂਗਾ ਜੀ ਉੱਥੋਂ ਦਾ ਹੈ ਵੀ ਲਓ ਜੀ ਇਕੱਠ ਇੱਥੇ ਆਪਾਂ ਦਿਖਾਉਣਾ ਹੈ, ਇੱਧਰੋਂ ਸ਼੍ਰੋਮਣੀ ਕਮੇਟੀ ਕਰੂਗੀ। ਉਹ ਫਿਰ ਕੀ, ਕੀ ਨਿੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਸ- ਸ਼ਹੀਦੀ ਮਨਾਉਣ ਲਈ ਅਸੀਂ ਕਿਸ ਕਿਸਮ ਦਾ ਮੁਕਾਬਲਾ ਸ਼ੁਰੂ ਕਰ ਲਾਂਗੇ? ਨਾਲੇ ਕਿਉਂ ਕਰੀਏ ਅਸੀਂ? ਕੋਈ ਕਿਸੇ 'ਚ ਤਾਂ ਮਾੜੀ ਮੋਟੀ ਸ਼ਰਧਾ ਹੋਣੀ ਚਾਹੀਦੀ ਹੈ। ਹਰ ਗੱਲ 'ਚ ਸਿਆਸਤ ਜਦੋਂ ਕੋਈ ਜਾਂਦਾ, ਮੈਂ ਤਾਂ ਬਹੁਤ ਵਾਰ ਕਹਿਣਾ ਹੈ, ਜਦੋਂ ਹਰਿਮੰਦਰ ਸਾਹਿਬ 'ਚ ਕੋਈ ਸਿਆਸੀ ਬੰਦਾ ਜਾਂਦਾ, ਉਹ ਸਿਆਸਤ ਹੁੰਦੀ ਹੈ, ਸ਼ਰਧਾ ਨਹੀਂ ਹੁੰਦੀ। ਉਹ ਸਿਆਸਤ ਤੇ ਸ਼ਰਧਾ 'ਚ ਥੋੜ੍ਹਾ ਜਿਹਾ ਕਦੇ ਤਾਂ ਸ਼ਰਧਾ ਨੂੰ ਅੱਗੇ ਲੈ ਆਓ, ਕਿਤੇ ਤਾਂ ਲੈ ਆਓ, ਕਿਸੇ ਦੇ ਨਾਂ ਤੇ ਲੈ ਆਓ। ਇਹੀ ਤਾਂ ਮੈਂ ਕਹਿਣਾ ਚਾਹੁੰਦਾ ਸੀ ਇਸ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।